ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ, ਆਪਣੇ ਚਰਨ ਕਮਲਾਂ ਵਿੱਚ ਬੈਠਣ ਦਾ ਸੁਭਾਗਾ ਸਮਾਂ ਬਖਸ਼ਿਆ। ਸਤਿਗੁਰ ਕਿਰਪਾ ਕਰਨ, ਆਪਣੀ ਗੁਰਬਾਣੀ ਦੀ ਕਥਾ ਆਪ ਕਰਵਾ ਲੈਣ। ਸਾਡੇ ਵਿੱਚ ਕੋਈ ਹਿੰਮਤ ਨਹੀਂ ਹੈ ਸੱਚੇ ਪਾਤਸ਼ਾਹ, ਸਾਡੇ ਵਿੱਚ ਕੋਈ ਬਲ ਨਹੀਂ ਕਿ ਅਸੀਂ ਇੱਕ ਬੋਲ ਵੀ ਬੋਲ ਸਕੀਏ। ਆਪਣੀ ਗੁਰਬਾਣੀ ਦੀ ਕਥਾ, ਆਪਣੇ ਜਪਜੀ ਸਾਹਿਬ ਜੀ ਦੇ ਪਾਠ ਦੀ 10ਵੀਂ ਪੌੜੀ ਦੀ ਕਥਾ ਆਪ ਹੀ ਕਰਵਾਣੀ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੁਣੈ ਸਤ ਸੰਤੋਖ ਗਿਆਨ, ਸੁਣੈ 68 ਕਾ ਇਸ਼ਨਾਨ, ਸੁਣੈ ਪੜ ਪੜ ਪਾਵੇ ਮਾਨ, ਸੁਣੈ ਲਾਗੈ ਸਹਜ ਧਿਆਨ, ਨਾਨਕ ਭਗਤਾ ਸਦਾ ਵਿਗਾਸ। ਸੁਣੈ ਦੂਖ ਪਾਪ ਕਾ ਨਾਸ। ਗੁਰੂ ਪਿਆਰਿਓ, ਮੇਰੇ ਸਤਿਗੁਰ ਫਰਮਾਉਂਦੇ ਨੇ ਕਿ ਹੇ ਸੱਚੇ ਪਾਤਸ਼ਾਹ, ਅਕਾਲ ਪੁਰਖ ਦੇ ਨਾਮ ਵਿੱਚ ਸੁਰਤ ਜੋੜਨ ਵਾਲੇ ਭਗਤ ਜਨਾਂ ਦੇ ਹਿਰਦੇ ਵਿੱਚ ਸਦਾ ਖੜਾਓ ਰਹਿੰਦਾ ਹੈ, ਕਿਉਂਕਿ ਅਕਾਲ ਪੁਰਖ ਦੀ ਸਿਫਤ ਸਲਾਹ ਸੁਣਨ ਨਾਲ ਮਨੁੱਖ ਦੇ ਅੰਦਰੋਂ ਦੁੱਖਾਂ ਤੇ ਪਾਪਾਂ ਦਾ ਨਾਸ ਹੋ ਜਾਂਦਾ ਹੈ।
ਰੱਬ ਦੇ ਨਾਮ ਵਿੱਚ ਜੁੜਨ ਨਾਲ ਹਿਰਦੇ ਵਿੱਚ ਦਾਨ ਦੇਣ ਦਾ ਸੁਭਾਅ ਤੇ ਸੰਤੋਖ ਪ੍ਰਕਾਸ਼ ਪ੍ਰਗਟ ਹੋ ਜਾਂਦਾ ਹੈ। ਮਾਨੋ 68 ਤੀਰਥਾਂ ਦਾ ਇਸ਼ਨਾਨ ਹੀ ਹੋ ਜਾਂਦਾ ਹੈ। ਭਾਵ 68 ਤੀਰਥਾਂ ਦੇ ਇਸ਼ਨਾਨ ਨਾਮ ਜਪਣ ਦੇ ਵਿੱਚ ਹੀ ਆ ਜਾਂਦੇ ਨੇ। ਗੁਰੂ ਪਿਆਰਿਓ, ਜੋ ਸਤਿਕਾਰ ਮਨੁੱਖ ਵਿੱਦਿਆ ਪੜ੍ਹ ਕੇ ਪਾਉਂਦੇ ਨੇ, ਉਹ ਭਗਤ ਜਨਾਂ ਨੂੰ ਅਕਾਲ ਪੁਰਖ ਦੇ ਨਾਮ ਵਿੱਚ ਜੁੜ ਕੇ ਹੀ ਮਿਲ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਪਿਆਰਿਓ, ਨਾਮ ਸੁਣਨ ਦਾ ਸਦਕਾ ਅਡੋਲਤਾ ਵਿੱਚ ਚਿੱਤ ਦੀ ਬਿਰਤੀ ਟਿਕ ਜਾਂਦੀ ਹੈ। ਭਾਵ ਨਾਮ ਵਿੱਚ ਸੁਰਤ ਜੋੜਿਆਂ ਹੀ ਮਨ ਵਿਸ਼ਾਲ ਹੁੰਦਾ ਏ। ਲੋੜਵੰਦਾਂ ਦੀ ਸੇਵਾ ਸੰਤੋਖ ਵਾਲਾ ਜੀਵਨ ਬਣਦਾ ਏ। ਨਾਮ ਵਿੱਚ ਚੁੱਭੀ ਦੀ ਹੀ 68 ਤੀਰਥਾਂ ਦਾ ਇਸ਼ਨਾਨ ਹੈ। ਜਗਤ ਦੇ ਕਿਸੇ ਮਾਣ ਆਦਰ ਦੀ ਪਰਵਾਹ ਨਹੀਂ ਰਹਿ ਜਾਂਦੀ। ਮਨ ਸਹਿਜ ਅਵਸਥਾ ਵਿੱਚ ਆ ਜਾਂਦਾ ਹੈ, ਅਡੋਲਤਾ ਵਿੱਚ ਮਗਨ ਰਹਿੰਦਾ ਏ ਜਦੋਂ ਅਸੀਂ ਪਰਮਾਤਮਾ ਦਾ ਨਾਮ ਸੁਣਦੇ ਹੋ। ਤੇ ਗੁਰੂ ਪਿਆਰਿਓ, ਮੇਰੇ ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਮੇਰੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਖਦੇ ਨੇ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ ਤੇ ਕੰਨਾਂ ਨਾਲ ਸੁਣਿਆ, ਉਹਨਾਂ ਦੇ ਅੰਦਰੋਂ ਦੁੱਖਾਂ ਦਾ ਤੇ ਪਾਪਾਂ ਦਾ ਨਾਸ ਹੋ ਗਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਰਮਾਤਮਾ ਦੇ ਨਾਮ ਸੁਣਨ ਦੀ ਮਹਾਨਤਾ ਦੱਸਦੇ ਨੇ ਕਿ ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਸੁਣਦਾ ਏ, ਉਸ ਦੇ ਅੰਦਰੋਂ ਪਾਪਾਂ ਦਾ ਨਾਸ ਹੋ ਜਾਂਦਾ ਏ ਔਰ ਦੂਜੇ ਨੂੰ ਚੋਟ ਪਹੁੰਚਾਉਣ ਦੀ ਬਿਰਤੀ ਉਸ ਦੇ ਅੰਦਰੋਂ ਖਤਮ ਹੋ ਜਾਂਦੀ ਹੈ। ਇਸ ਲਈ ਪਲਟ ਕੇ ਉਸ ਨੂੰ ਵੀ ਚੋਟ ਨਹੀਂ ਖਾਣੀ ਪੈਂਦੀ, ਉਸ ਦੇ ਪਾਪ ਨਾਸ ਹੋ ਜਾਂਦੇ ਨੇ, ਉਸ ਦੇ ਦੁੱਖ ਨਾਸ ਹੋ ਜਾਂਦੇ ਨੇ। ਇਸ ਵਾਸਤੇ ਜਿਹੜਾ ਮਨੁੱਖ ਪ੍ਰਭੂ ਦਾ ਨਾਮ ਸੁਣ ਲੈਂਦਾ ਏ, ਅੱਠੇ ਪਹਿਰ ਉਸ ਦੇ ਹਿਰਦੇ ਵਿੱਚ ਮਸਤੀ ਬਣੀ ਰਹਿੰਦੀ ਹੈ। ਸੁਣਿਆ ਸਤ ਸੰਤੋਖ ਗਿਆਨ। ਸੁਣਿਆ ਦੀ ਇਸ ਤੀਸਰੀ ਪੌੜੀ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਉਂਦੇ ਨੇ ਕਿ ਪ੍ਰਭੂ ਦਾ ਨਾਮ ਸੁਣਨ ਵਾਲਾ ਸਭ ਤੋਂ ਚੰਗਾ ਮਨੁੱਖ ਬਣ ਜਾਂਦਾ ਏ, ਸਤ ਤੇ ਸੰਤੋਖ ਦਾ ਧਾਰਨੀ ਹੋ ਜਾਂਦਾ ਏ। ਜਦੋਂ ਮਨੁੱਖ ਦੇ ਅੰਦਰੋਂ ਦਾਨ ਦੇਣ ਦੀ ਬਿਰਤੀ ਪੈਦਾ ਹੋ ਜਾਵੇ, ਸਮਝ ਲਵੋ ਇਹ ਮਨੁੱਖ ਪ੍ਰਭੂ ਦੇ ਨੇੜੇ ਚਲਾ ਗਿਆ।
ਜਿਵੇਂ ਮਾਸੂਮ ਬੱਚਾ ਅਜੇ ਲੈਣਾ ਜਾਣਦਾ ਏ, ਦੇਣਾ ਨਹੀਂ। ਜੇ ਉਸ ਕੋਲੋਂ ਖਿਡੌਣਾ ਮੰਗੀਏ, ਇਹ ਖਿਡੌਣਾ ਤੂੰ ਕਿਸੇ ਹੋਰ ਦੂਜੇ ਬੱਚੇ ਨੂੰ ਦੇ ਦੇ। ਜੇ ਅਸੀਂ ਕਹੀਏ ਕਿਸੇ ਬੱਚੇ ਨੂੰ, ਮਾਸੂਮ ਬੱਚੇ ਨੂੰ ਕਿ ਤੂੰ ਇਹ ਖਿਡੌਣਾ ਜਿਹੜਾ ਤੇਰੇ ਕੋਲ ਹੈ, ਇਹ ਦੂਜੇ ਬੱਚੇ ਨੂੰ ਦੇ ਦੇ, ਤਾਂ ਉਹ ਬੱਚਾ ਕਹਿੰਦਾ, ਨਹੀਂ, ਮੈਂ ਤੋੜ ਤਾਂ ਦੇਵਾਂਗਾ, ਪਰ ਦੂਜੇ ਬੱਚੇ ਨੂੰ ਨਹੀਂ ਦੇਵਾਂਗਾ, ਕਿਉਂਕਿ ਦੇਣ ਦੀ ਬਿਰਤੀ ਦਾ ਉਸ ਦੇ ਅੰਦਰ ਜਨਮ ਨਹੀਂ ਅਜੇ ਹੋਇਆ। ਅਗਰ ਜਵਾਨ ਹੋ ਕੇ ਵੀ ਔਰ ਬੁੱਢਾ ਹੋ ਕੇ ਵੀ ਦੇਣ ਦੀ ਬਿਰਤੀ ਦਾ ਜਨਮ ਨਹੀਂ ਹੋਇਆ ਮਨੁੱਖ ਦੇ ਅੰਦਰ, ਸਿਰਫ ਲੈਣ ਦੀ ਬਿਰਤੀ ਦਾ ਹੀ ਅੰਦਰ ਪਰਬਲ ਹੈ, ਤਾਂ ਐਸਾ ਮਨੁੱਖ ਸੰਸਾਰੀ ਹੈ, ਧਾਰਮਿਕ ਨਹੀਂ, ਭਾਵ ਭਗਤ ਨਹੀਂ। ਪਰਮਾਤਮਾ ਦਾ ਨਾਮ ਸੁਣਨ ਵਾਲਾ ਦਾਨੀ ਹੋ ਜਾਂਦਾ ਹੈ, ਕਿਉਂਕਿ ਉਹ ਬੰਦਾ ਸੰਤੋਖੀ ਹੋ ਜਾਂਦਾ ਹੈ। ਦੇ ਸਕਣ ਦੀ ਸਮਰੱਥਾ ਵੀ ਸੰਤੋਖ ਤੋਂ ਹੀ ਪੈਦਾ ਹੁੰਦੀ ਹੈ। ਆਪਣੇ ਆਪ ਵਿੱਚ ਜੋ ਸੰਤੁਸ਼ਟ ਹੈ, ਉਹ ਦੇਣ ਦੀ ਸਮਰੱਥਾ ਰੱਖਦਾ ਹੈ। ਗੁਰੂ ਪਿਆਰਿਓ, ਜਿਹੜਾ ਬੰਦਾ ਆਪਣੇ ਆਪ ਵਿੱਚ ਹੀ ਦੁਖੀ ਹੈ, ਬੇਚੈਨ ਹੈ, ਜੋ ਆਪਣੇ ਆਪ ਵਿੱਚ ਹੀ ਸੰਤੁਸ਼ਟ ਨਹੀਂ, ਉਹ ਤਾਂ ਖੋਹਣ ਦੀ ਬਿਰਤੀ ਦਾ ਪਰਬਲ ਰੱਖਦਾ ਏ, ਪਰ ਦੇਣ ਦੀ ਦਾ ਨਹੀਂ। ਇਸ ਲਈ ਮੇਰੇ ਸਤਿਗੁਰ ਫਰਮਾਉਂਦੇ ਨੇ ਕਿ ਜੋ ਪਰਮਾਤਮਾ ਦਾ ਨਾਮ ਸੁਣਦਾ ਏ, ਉਹਦੇ ਅੰਦਰੋਂ ਸੰਤੋਖ ਪੈਦਾ ਹੋ ਜਾਂਦਾ ਏ ਔਰ ਉਹ ਬੰਦਾ ਦਾਨੀ ਹੋ ਜਾਂਦਾ ਏ, ਉਸ ਦੇ ਅੰਦਰੋਂ ਸਤ ਦਾ ਜਨਮ ਹੁੰਦਾ ਏ, ਭਾਵ ਦੇਣ ਦੀ ਬਿਰਤੀ ਦੇ ਦਾਨ ਦਾ ਜਨਮ ਹੁੰਦਾ ਏ। ਦਾਨ ਉਹਨਾਂ ਵਾਸਤੇ ਹੈ ਜੋ ਜੀਵਨ ਦੇ ਕਿਸੇ ਪੱਖੋਂ ਵੀ ਸਾਡੇ ਤੋਂ ਪਿੱਛੇ ਰਹਿ ਗਏ। ਸਿਮਰਨ ਉਸ ਦਾ ਕਰਨਾ ਏ ਜੋ ਸਭ ਤੋਂ ਅੱਗੇ ਹੈ, ਸਭ ਤੋਂ ਅੱਗੇ ਹੈ ਪਰਮਾਤਮਾ। ਸਿਮਰਨ ਪਰਮਾਤਮਾ ਦਾ ਕਰਨਾ ਏ, ਪਰ ਦੇਣਾ ਉਸ ਨੂੰ ਹੈ ਜੋ ਸਭ ਤੋਂ ਪਿੱਛੇ ਰਹਿ ਗਿਆ। ਗੁਰੂ ਪਿਆਰਿਓ, ਗਿਆਨ ਵਿੱਚ, ਕਲਾ ਵਿੱਚ, ਧਰਮ ਵਿੱਚ, ਅਰਥ ਵਿੱਚ ਜਾਂ ਸਮਾਜਿਕ ਤੌਰ ਤੇ ਜਿਹੜਾ ਪਿਛੜ ਗਿਆ ਹੈ, ਜੀਵਨ ਦੇ ਕਿਸੇ ਵੀ ਪਹਿਲੂ ਵਿੱਚ ਜੋ ਪਿਛੜ ਗਿਆ ਹੈ, ਉਸ ਨੂੰ ਅੱਗੇ ਕਰਨ ਦਾ ਨਾਮ ਹੀ ਦਾਨ ਹੈ। ਇਸ ਲਈ ਪਰਮਾਤਮਾ ਦਾ ਨਾਮ ਸੁਣਨ ਵਾਲਾ ਸੰਤੁਸ਼ਟ ਹੋ ਜਾਂਦਾ ਏ ਔਰ ਸੰਤੁਸ਼ਟ ਹੁੰਦਿਆਂ ਹੀ ਉਸ ਦੇ ਅੰਦਰੋਂ ਦਾਨੀ ਬਿਰਤੀਆਂ ਦਾ ਜਨਮ ਹੁੰਦਾ ਏ ਔਰ ਧਰਮ ਔਰ ਪਰਮਾਤਮਾ ਦਾ ਨਾਮ ਸੁਣਨ ਵਾਲਾ ਹੀ ਸਹੀ ਮਾਇਨਿਆਂ ਵਿੱਚ ਗਿਆਨੀ ਹੁੰਦਾ ਏ। ਔਰ ਕਿਉਂਕਿ ਗਿਆਨ ਉਸ ਦੇ ਅੰਦਰੋਂ ਪੈਦਾ ਹੁੰਦਾ ਏ, ਇਹ ਗਿਆਨ ਅਕਸ਼ਰੀ ਗਿਆਨ ਨਹੀਂ ਹੁੰਦਾ, ਇਹ ਗਿਆਨ ਤੋਤਾ ਰਟਨ ਨਹੀਂ ਹੁੰਦਾ, ਇਹ ਗਿਆਨ ਅਨੁਭਵੀ ਪ੍ਰਕਾਸ਼ ਹੁੰਦਾ ਏ। ਜੋ ਜੀਵਨ ਗਹਿਰੇ ਤਲ ਵਿੱਚੋਂ, ਜੋ ਜੀਵਨ ਦੇ ਗਹਿਰੇ ਤਲ ਵਿੱਚੋਂ ਪੈਦਾ ਹੁੰਦਾ ਹੈ, ਪਰਮਾਤਮਾ ਦਾ ਨਾਮ ਜਦ ਕੰਨਾਂ ਰਾਹੀਂ ਅੰਦਰ ਜਾਂਦਾ ਹੈ ਗੁਰੂ ਪਿਆਰਿਓ, ਔਰ ਉਹ ਜਿਸ ਤੋਹਫੇ ਨਾਲ ਬਾਹਰ ਪ੍ਰਗਟ ਹੁੰਦਾ ਏ, ਉਹ ਸੱਤ ਹੁੰਦਾ ਏ, ਉਹ ਸੰਤੋਖ ਹੁੰਦਾ ਏ ਔਰ ਉਹ ਗਿਆਨ ਹੁੰਦਾ ਏ। ਸੁਣਿਐ 68 ਕਾ ਇਸ਼ਨਾਨ। ਪਰਮਾਤਮਾ ਦਾ ਨਾਮ ਸੁਣਨ ਵਾਲਾ ਇੰਨਾ ਪਵਿੱਤਰ ਹੋ ਜਾਂਦਾ ਹੈ ਜਿੱਦਾਂ 68 ਤੀਰਥਾਂ ਦਾ ਇਸ਼ਨਾਨ ਹੋ ਗਿਆ ਹੋਵੇ। ਤੀਰਥ ਆਪਣੀ ਥਾਂ ਤੇ ਬਹੁਤ ਵੱਡੇ ਤੇ ਮਹਾਨ ਨੇ, ਪਰ ਤੀਰਥਾਂ ਦੀ ਮਹਾਨਤਾ ਵੀ ਨਾਮ ਜਪਣ ਵਾਲਿਆਂ ਕਰਕੇ ਹੀ ਹੈ ਗੁਰੂ ਪਿਆਰਿਓ, ਸੰਤਾਂ ਕਰਕੇ ਹੈ, ਭਗਤਾਂ ਕਰਕੇ ਹੈ। ਇੱਥੇ ਭਗਤ ਕਬੀਰ ਜੀ ਆਖਦੇ ਨੇ ਕਿ ਇਹ ਤੀਰਥ ਵੱਡਾ ਨਹੀਂ, ਹਰੀ ਕਾ ਦਾਸ ਵੱਡਾ ਹੈ। ਹਰੀ ਦੇ ਦਾਸ ਦਾ ਜਿੱਥੇ ਜਨਮ ਹੋਇਆ ਹੈ, ਉਹ ਜਨਮ ਸਥਾਨ ਵੀ ਤੀਰਥ ਬਣ ਜਾਵੇਗਾ। ਹਰੀ ਦਾ ਦਾਸ ਜਿੱਥੇ ਬੈਠਾ ਹੈ, ਜਿੱਥੇ ਬੈਠ ਕੇ ਹਰੀ ਦੇ ਦਾਸ ਨੇ ਭਗਤੀ ਕੀਤੀ ਹੈ ਗੁਰੂ ਪਿਆਰਿਓ, ਉਹ ਸਥਾਨ ਵੀ ਤੀਰਥ ਬਣ ਜਾਂਦਾ ਹੈ। ਹਰੀ ਦੇ ਦਾਸ ਨੇ ਜਿੱਥੇ ਸਰੀਰ ਛੱਡਿਆ, ਭਾਵ ਦੇਹੀ ਦਾ ਤਿਆਗ ਕੀਤਾ, ਉਹ ਸਥਾਨ ਵੀ ਤੀਰਥ ਬਣ ਜਾਂਦਾ ਹੈ। ਰੱਬ ਦਾ ਭਗਤ ਜਿੱਥੇ ਜਿੱਥੇ ਬੈਠੇ, ਉਸ ਦੇ ਕਦਮਾਂ ਵਿੱਚ ਤੀਰਥ ਦਾ ਜਨਮ ਹੁੰਦਾ ਹੈ। ਤੀਰਥ ਭਗਤਾਂ ਨੂੰ ਨਹੀਂ ਪੈਦਾ ਕਰਦਾ, ਭਗਤ ਤੀਰਥਾਂ ਨੂੰ ਜਨਮ ਦਿੰਦੇ ਨੇ। ਕਿਸੇ ਤੀਰਥ ਵਿੱਚ ਕੋਈ ਸਮਰੱਥਾ ਨਹੀਂ ਕਿ ਕੋਈ ਬ੍ਰਹਮ ਗਿਆਨੀ ਨੂੰ ਪੈਦਾ ਕਰ ਸਕੇ, ਪਰ ਹਰ ਬ੍ਰਹਮ ਗਿਆਨੀ ਵਿੱਚ ਸਮਰੱਥਾ ਹੈ, ਹਰ ਰੱਬ ਦੇ ਭਗਤ ਵਿੱਚ ਸਮਰੱਥਾ ਹੈ ਕਿ ਉਹ ਤੀਰਥ ਨੂੰ ਜਨਮ ਦਿੰਦਾ ਹੈ। ਸਵੈਮ ਹੀ ਬ੍ਰਹਮ ਗਿਆਨੀ ਭਗਤ ਚੱਲਦਾ ਫਿਰਦਾ ਇੱਕ ਤੀਰਥ ਹੈ। ਬ੍ਰਹਮ ਗਿਆਨੀ ਦੇ ਕਦਮਾਂ ਵਿੱਚੋਂ ਤੀਰਥ ਜਨਮ ਲੈਂਦੇ ਨੇ ਗੁਰੂ ਪਿਆਰਿਓ। ਔਰ ਇਸ ਵਾਸਤੇ ਮੇਰੇ ਸਤਿਗੁਰ ਫਰਮਾਉਂਦੇ ਨੇ ਕਿ ਪ੍ਰਮਾਤਮਾ ਦਾ ਨਾਮ ਸੁਣਨ ਵਾਲਾ ਪਾਵਨ ਹੋ ਜਾਂਦਾ ਏ, ਭਾਵ ਇੰਨਾ ਪਵਿੱਤਰ ਹੋ ਜਾਂਦਾ ਏ ਜਿਸ ਤਰ੍ਹਾਂ 68 ਤੀਰਥ ਪਵਿੱਤਰ ਨੇ, ਪਾਵਨ ਨੇ, ਉਸ ਇਕੱਲੇ ਨੇ ਹੀ ਜਾਣੋ 68 ਤੀਰਥਾਂ ਦਾ ਇਸ਼ਨਾਨ ਕਰ ਲਿਆ, ਜਾਣੋ ਇੰਨੀ ਪਵਿੱਤਰਤਾ ਉਸਨੇ ਹਾਸਲ ਕਰ ਲਈ। ਸੁਣਿਐ ਪੜ ਪੜ ਪਾਵੇ ਮਾਨ। ਜਦੋਂ ਕੋਈ ਪਰਮਾਤਮਾ ਦਾ ਨਾਮ ਗਹਿਰੇ ਤਲ ਤੇ ਸੁਣਦਾ ਏ, ਉਸ ਮਨੁੱਖ ਦੇ ਅੰਦਰ ਹੋਰ ਜਾਣਨ ਦੀ ਭੁੱਖ ਹੁੰਦੀ ਹੈ ਕਿ ਮੈਂ ਪਰਮਾਤਮਾ ਬਾਰੇ ਹੋਰ ਪੜ੍ਹਾਂ, ਹੋਰ ਪੜ੍ਹਾਂ, ਹੋਰ ਸੁਣਾਂ, ਔਰ ਮੈਂ ਹੋਰ ਜਾਣਾਂ, ਮੈਂ ਹੋਰ ਜਾਣਾਂ। ਤੇ ਹੋਰ ਜਾਣਨ ਦੇ ਲਈ ਦੁਨੀਆ ਵਿੱਚ ਧਰਮ ਗ੍ਰੰਥ ਨੇ, ਤਾਂ ਉਸ ਮਨੁੱਖ ਦੇ ਅੰਦਰ ਧਰਮ ਗ੍ਰੰਥ ਪੜ੍ਹਨ ਦੀ ਰੁਚੀ ਪੈਦਾ ਹੁੰਦੀ ਹੈ। ਮੈਂ ਉਹ ਵੀ ਪੜ੍ਹਾਂ, ਮੈਂ ਉਹ ਵੀ ਪੜ੍ਹਾਂ, ਮੈਂ ਉਹ ਵੀ ਪੜ੍ਹਾਂ। ਇਹ ਭੁੱਖ ਤਰ੍ਹਾਂ ਤਰ੍ਹਾਂ ਦੇ ਗ੍ਰੰਥਾਂ ਨੂੰ ਪੜ੍ਹਨ ਤੇ ਮਜਬੂਰ ਕਰਦੀ ਹੈ।
ਔਰ ਜਿੱਦਾਂ ਜਿੱਦਾਂ ਉਹ ਮਨੁੱਖ ਪੜ੍ਹਦਾ ਹੈ, ਉੱਦਾਂ ਉੱਦਾਂ ਹੀ ਉਸ ਮਨੁੱਖ ਦੇ ਅਨੁਭਵ ਗਿਆਨ ਵਿੱਚ ਵਾਧਾ ਹੁੰਦਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਸ ਮਨੁੱਖ ਨੂੰ ਮਾਣ ਮਿਲਦਾ ਹੈ, ਉਸ ਦੀ ਪ੍ਰਤਿਸ਼ਠਾ ਹੁੰਦੀ ਹੈ, ਉਸ ਦੀ ਪੂਜਾ ਹੁੰਦੀ ਹੈ। ਕੁਝ ਆਲਮ ਆਖਦੇ ਨੇ ਕਿ ਪੜ੍ਹ ਪੜ੍ਹ ਕੇ ਜੋ ਮਨੁੱਖ ਮਾਣ ਪ੍ਰਾਪਤ ਕਰਦਾ ਹੈ, ਉਨਾ ਮਾਣ ਪ੍ਰਮਾਤਮਾ ਦਾ ਨਾਮ ਸੁਣਨ ਨਾਲ ਮਿਲ ਜਾਂਦਾ ਹੈ। ਉਨੀ ਪ੍ਰਤਿਸ਼ਠਾ ਉਸ ਪਰਮਾਤਮਾ ਦਾ ਨਾਮ ਸੁਣਨ ਨਾਲ ਪ੍ਰਾਪਤ ਹੋ ਜਾਂਦੀ ਹੈ। ਸੁਣਿਐ ਲਾਗੈ ਸਹਜ ਧਿਆਨ। ਪਰਮਾਤਮਾ ਦਾ ਨਾਮ ਸੁਣਦਿਆਂ ਸੁਣਦਿਆਂ ਇੱਕ ਦਿਨ ਖਿੰਡਿਆ ਹੋਇਆ ਮਨ ਸਹਿਜ ਵਿੱਚ ਆ ਜਾਂਦਾ ਏ, ਟਿਕ ਜਾਂਦਾ ਏ। ਜਦੋਂ ਮਨ ਅਡੋਲ ਹੁੰਦਾ ਏ ਗੁਰੂ ਪਿਆਰਿਓ, ਪਰ ਅਡੋਲਤਾ ਦੇ ਮੁਜੱਸਮੇ ਪਰਿਪੂਰਨ ਪਰਮਾਤਮਾ ਨਾਲ ਉਸ ਮਨੁੱਖ ਦਾ ਸੰਬੰਧ ਜੁੜ ਜਾਂਦਾ ਹੈ। ਜੈਸੇ ਹੀ ਨਾਮ ਦੀ ਧਾਰਾ ਅੰਦਰ ਪ੍ਰਵੇਸ਼ ਕਰਦੀ ਹੈ, ਉਹ ਖਿੰਡੇ ਹੋਏ ਮਨ ਦੇ ਟੁਕੜਿਆਂ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੰਦੀ ਹੈ। ਗੁਰੂ ਪਿਆਰਿਓ, ਨਾਮ ਸੁਣਨ ਨਾਲ ਮਨੁੱਖ ਦੇ ਅੰਦਰ ਦੀ ਅਵਸਥਾ ਸਹਿਜ ਵਿੱਚ ਆ ਜਾਂਦੀ ਹੈ। ਸ਼ਬਦ ਮਨੁੱਖ ਦੇ ਅੰਦਰ ਪ੍ਰਵੇਸ਼ ਹੁੰਦਿਆਂ ਹੀ ਮਨ ਦੇ ਟੁਕੜੇ ਜੋ ਖਿੰਡੇ ਹੋਏ ਨੇ, ਉਹ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ। ਪਰਮਾਤਮਾ ਦਾ ਨਾਮ ਸੁਣਨ ਨਾਲ ਆਤਮਿਕ ਅਡੋਲਤਾ ਪ੍ਰਾਪਤ ਹੁੰਦੀ ਹੈ, ਧਿਆਨ ਸਾਧਨਾ ਦੀ ਸਿਖਰਤਾ ਲੱਭ ਜਾਂਦੀ ਹੈ। ਆਖਰ ਸਮੂਹ ਧਿਆਨ ਸਾਧਨਾ ਦਾ ਮਤਲਬ ਤਾਂ ਇੰਨਾ ਹੀ ਹੈ ਕਿ ਮਨ ਟਿਕੇ, ਮਨ ਅਡੋਲ ਹੋਵੇ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਫਰਮਾਨ ਹੈ ਕਿ ਇਹ ਤਾਂ ਮਨ ਟਿਕੇਗਾ ਪਰਮਾਤਮਾ ਦਾ ਨਾਮ ਸੁਣਨ ਨਾਲ ਹੀ। ਧਿਆਨ ਟਿਕ ਜਾਂਦਾ ਏ। ਨਾਨਕ ਭਗਤਾ ਸਦਾ ਵਿਗਾਸ। ਸਦਾ ਵਿਗਾਸ ਤੋਂ ਮੁਰਾਦ ਹਮੇਸ਼ਾ, ਇਹ ਨਹੀਂ ਕਿ ਅੱਜ ਖੁਸ਼ੀ ਹੈ, ਕੱਲ੍ਹ ਨੂੰ ਗਮੀ ਕਰਕੇ ਰੋਣ ਲੱਗ ਪਿਆ। ਅੱਜ ਖੇੜਾ ਏ ਔਰ ਕੱਲ੍ਹ ਰੋਣਾ ਏ। ਇਹ ਨਹੀਂ ਕਿ ਸਵੇਰੇ ਹੱਸਣਾ ਏ ਤੇ ਸ਼ਾਮ ਨੂੰ ਰੋਣਾ ਏ। ਅੱਜ ਪ੍ਰਸੰਨਤਾ ਏ ਔਰ ਕੱਲ੍ਹ ਮੁਰਝਾਣਾ ਏ। ਸਦੀਵੀਂ ਪ੍ਰਸੰਨਤਾ, ਸਦੀਵੀਂ ਖੇੜਾ ਭਗਤਾਂ ਕੋਲ ਬਣਿਆ ਰਹਿੰਦਾ ਏ। ਭਗਤ ਐਸੀ ਬਸੰਤ ਬਹਾਰ ਨੇ ਗੁਰੂ ਪਿਆਰਿਓ, ਜਿਸ ਦੇ ਉੱਤੇ ਕਦੇ ਪਤਝੜ ਦੀ ਰੁੱਤ ਨਹੀਂ ਆਉਂਦੀ। ਭਗਤ ਕਬੀਰ ਜੀ ਕਹਿੰਦੇ ਨੇ ਕਿ ਕਬੀਰ ਐਸਾ ਬੀਜ ਬੋਏ, ਬਾਹਰੇ ਮਨ ਫੁਲੰਤ, ਸੀਤਲ ਛਾਇਆ ਗਹਿਰ ਫਲ, ਪੰਛੀ ਕੇਲ ਕਰੰਤ।
ਗੁਰੂ ਪਿਆਰਿਓ, ਪਰਮਾਤਮਾ ਦਾ ਨਾਮ ਸੁਣਨ ਨਾਲ ਹੀ ਦੂਜਿਆਂ ਨੂੰ ਚੋਟ ਪਹੁੰਚਾਉਣ ਦੀ ਬਿਰਤੀ ਅੰਦਰੋਂ ਖਤਮ ਹੋ ਜਾਂਦੀ ਹੈ। ਪਾਪ ਦੀ ਮੂਲ ਵਿਆਖਿਆ ਇਹ ਹੈ ਕਿ ਮੇਰੇ ਬੋਲਾਂ ਨਾਲ ਜੇ ਕਿਸੇ ਦਾ ਦਿਲ ਦੁਖਿਆ ਏ ਤੇ ਇਹ ਪਾਪ ਹੈ। ਜੇ ਮੇਰੇ ਵਿਚਾਰਾਂ ਨਾਲ ਕਿਸੇ ਦੀ ਹਾਨੀ ਹੋਈ ਹੈ ਤਾਂ ਗੁਰੂ ਪਿਆਰਿਓ, ਇਹ ਪਾਪ ਹੈ। ਜੇ ਮੇਰੇ ਵਿਚਾਰਾਂ ਨਾਲ ਜਾਂ ਮੇਰੇ ਕਿਸੇ ਕਰਮ ਨਾਲ ਕਿਸੇ ਦਾ ਨੁਕਸਾਨ ਹੋਇਆ ਏ ਤਾਂ ਇਹ ਪਾਪ ਹੈ। ਜੇ ਦੂਜੇ ਦਾ ਨੁਕਸਾਨ ਕਰਕੇ ਆਪਣਾ ਨਫਾ ਲੱਭਣਾ, ਜੇ ਦੂਜੇ ਦੀ ਬੇਇੱਜ਼ਤੀ ਕਰਕੇ ਆਪਣੀ ਵਡਿਆਈ ਲੱਭਣੀ ਹੈ, ਭਾਵ ਜੇ ਆਪਣੀ ਇੱਜ਼ਤ ਲੱਭਣੀ ਹੈ ਦੂਜੇ ਦੀ ਬੇਇੱਜ਼ਤੀ ਕਰਕੇ, ਇਸੇ ਨੂੰ ਹੀ ਪਾਪ ਕਹਿੰਦੇ ਨੇ। ਔਰ ਇਹ ਪਾਪਮਈ ਬਿਰਤੀ ਪਰਮਾਤਮਾ ਦਾ ਨਾਮ ਸੁਣਨ ਦੇ ਨਾਲ ਹੀ ਖਤਮ ਹੋ ਜਾਂਦੀ ਹੈ। ਫਿਰ ਮਨੁੱਖ ਚੋਟ ਖਾ ਤਾਂ ਸਕਦਾ, ਪਰ ਕਿਸੇ ਨੂੰ ਚੋਟ ਦੇ ਨਹੀਂ ਸਕਦਾ। ਆਪਣੀ ਬੇਇੱਜ਼ਤੀ ਦਾ ਪ੍ਰਵਾਨ ਕਰ ਸਕਦਾ, ਪਰ ਦੂਜੇ ਦੀ ਬੇਇੱਜ਼ਤੀ ਨਹੀਂ ਕਰੇਗਾ। ਉਹ ਬੰਦਾ ਆਪਣਾ ਨੁਕਸਾਨ ਤਾਂ ਸਹਾਰ ਲਵੇਗਾ, ਪਰ ਦੂਜੇ ਦਾ ਨੁਕਸਾਨ ਕਦੇ ਨਹੀਂ ਕਰੇਗਾ। ਇਸ ਢੰਗ ਨਾਲ ਉਸ ਦੀ ਬਿਰਤੀ ਬਣ ਜਾਂਦੀ ਹੈ। ਜਦ ਦੂਜੇ ਦਾ ਨੁਕਸਾਨ ਉਸਨੇ ਕਰਨਾ ਹੀ ਨਹੀਂ, ਫਿਰ ਉਸ ਦਾ ਵੀ ਕਦੇ ਨੁਕਸਾਨ ਨਹੀਂ ਹੁੰਦਾ। ਗੁਰੂ ਪਿਆਰਿਓ, ਜੇ ਉਹ ਕਿਸੇ ਦੀ ਬੇਇੱਜ਼ਤੀ ਕਰਨੀ ਨਹੀਂ ਚਾਹੁੰਦਾ, ਉਸ ਦੀ ਖੁਦ ਦੀ ਵੀ ਇੱਜ਼ਤ ਬਣੀ ਰਹਿੰਦੀ ਹੈ, ਕਾਇਮ ਰਹਿੰਦੀ ਹੈ ਉਸ ਦੀ ਇੱਜ਼ਤ। ਇਸ ਲਈ ਮੇਰੇ ਸਤਿਗੁਰ ਫਰਮਾਉਂਦੇ ਨੇ ਕਿ ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਪਰਮਾਤਮਾ ਦਾ ਨਾਮ ਸੁਣਦਿਆਂ ਹੀ ਮਨੁੱਖ ਦੇ ਅੰਦਰੋਂ ਪਾਪਾਂ ਦਾ ਨਾਸ ਹੋ ਜਾਂਦਾ ਹੈ, ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਸਦੀਵੀ ਵਿਗਾਸ, ਸਦੀਵੀ ਖੇੜਾ ਅੰਤਰ ਆਤਮੇ ਵਿੱਚੋਂ ਜਨਮ ਲੈਂਦਾ ਹੈ। ਔਰ ਗੁਰੂ ਪਿਆਰਿਓ, ਉਸ ਮਨੁੱਖ ਦੇ ਅੰਦਰ ਹਮੇਸ਼ਾ ਖੇੜਾ ਬਣਿਆ ਰਹਿੰਦਾ ਏ, ਖੁਸ਼ੀ ਬਣੀ ਰਹਿੰਦੀ ਹੈ, ਜਿਹੜਾ ਪਰਮਾਤਮਾ ਦਾ ਨਾਮ ਪੜ੍ਹ ਕੇ, ਸੁਣ ਕੇ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ। ਗੁਰੂ ਪਿਆਰਿਓ, ਜਿੰਨੇ ਵੀ ਆ ਸੁਣਦੇ ਨੇ ਮੇਰੇ ਵੀਰ, ਭੈਣ, ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਗੁਰੂ ਪਿਆਰਿਓ, ਮੇਰੀ ਸਾਰਿਆਂ ਨੂੰ ਦੋਵੇਂ ਹੱਥ ਜੋੜ ਕੇ ਇੱਕੋ ਹੀ ਬੇਨਤੀ ਹੈ ਕਿ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਮੂਲ ਮੰਤਰ ਸਾਹਿਬ ਦਾ ਜਾਪ ਕਰਿਆ ਕਰੋ, ਫਿਰ ਗੁਰਮੰਤਰ ਸਾਹਿਬ ਵਾਹਿਗੁਰੂ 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 ਦਾ ਜਾਪ ਕਰਿਆ ਕਰੋ, ਔਰ ਫਿਰ ਨਿਤਨੇਮ ਦੀਆਂ ਪੰਜੇ ਬਾਣੀਆਂ, ਆਸਾ ਦੀ ਵਾਰ, ਫਿਰ ਆਪਣੇ ਕੰਮ ਧੰਦਿਆਂ ਤੇ ਜਾਣਾ। ਗੁਰੂ ਪਿਆਰਿਓ, ਸਾਡਾ ਸੁਣਾਇਆ ਹੋਇਆ ਹੈ ਔਰ ਆਪ ਜੀ ਦਾ ਸੁਣਿਆ ਹੋਇਆ ਹੈ, ਬਸ ਸਾਰਿਆਂ ਦੇ ਸਾਡੇ ਹਿਰਦੇ ਵਿੱਚ ਵਸੇ। ਇਹੀਓ ਸਾਡੇ ਲਈ ਧੰਨ ਹੈ, ਇਹੀਓ ਸਾਡੇ ਲਈ ਸਾਰਾ ਕੁਛ ਹੈ। ਗੁਰੂ ਪਿਆਰਿਓ, ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਮਾਫ ਕਰਨੀਆਂ। ਜੋ ਵੀ ਪ੍ਰੋਫੈਸਰ ਸਾਹਿਬਜੀਤ ਸਿੰਘ ਪਾਸੋਂ ਪ੍ਰੇਰਨਾ ਲਈ, ਉਹਨਾਂ ਨੂੰ ਪੜ੍ਹਿਆ, ਔਰ ਜੋ ਪੰਥ ਰਤਨ ਸੰਤ ਸਿੰਘ ਜੀ ਮਸਕੀਨ ਸਾਹਿਬ ਜੀ ਪਾਸੋਂ ਪ੍ਰੇਰਨਾ ਲਈ, ਉਹੀ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਨੇ। ਗੁਰੂ ਪਿਆਰਿਓ, ਵਿਚਾਰ ਕਰਦਿਆਂ ਵਕਤ ਇੱਕ ਨਹੀਂ ਅਨੇਕਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਅੱਗੇ ਤੋਂ ਹੇ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਅੱਗੇ ਤੋਂ ਸ਼ੁੱਧ ਨਿਸ਼ਪੱਖ ਸੇਵਾ ਤੇ ਸਿਮਰਨ ਕਰਨ ਦਾ ਬਲ ਬਖਸ਼ਣਾ, ਹੋਈਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।